ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਾਰੇ ਧਰਮਾਂ ਦਾ ਬਹੁਤ ਮਾਣ ਸਨਮਾਨ ਕਰਦਾ, ਸਿੱਖਾਂ ਦਾ, ਹਿੰਦੂਆਂ ਦਾ ਤੇ ਕ੍ਰਿਸਚਨਾਂ ਦਾ ਤੇ ਮੁਸਲਮਾਨਾਂ ਦਾ, ਸਾਰਿਆਂ ਦਾ ਮੈਂ ਬਹੁਤ ਸਨਮਾਨ ਕਰਦਾ, ਚੌਵਾਂ ਧਰਮਾਂ ਦਾ ਹੀ ਸਨਮਾਨ ਕਰਦਾ। ਕੋਈ ਧਰਮ ਛੋਟਾ ਨਹੀਂ ਤੇ ਕੋਈ ਧਰਮ ਵੱਡਾ ਨਹੀਂ। ਦੋਸਤੋ, ਤੁਸੀਂ ਵੇਖਿਆ ਹੋਣਾ ਕਿ ਮੈਂ ਫੇਸਬੁੱਕ ਤੇ ਵੀ ਤੇ ਯੂਟਿਊਬ ਤੇ ਵੀ ਮੇਰਾ ਚੈਨਲ ਆ ਜਸਪਾਲ ਟਾਂਡਾ, ਤੇ ਜਿਹੜਾ ਮੇਰਾ ਫੇਸਬੁੱਕ ਤੇ ਪੇਜ ਆ ਉਹ ਵੀ ਜਸਪਾਲ ਟਾਂਡਾ। ਤੇ ਇਹਨਾਂ ਤਿੰਨਾਂ ਜਗ੍ਹਾ ਦੇ ਉੱਤੇ ਮੈਂ ਜਿਹੜੇ ਨਾ ਫੋਟੋਆਂ, ਮੂਵੀ, ਵੀਡੀਓ ਪਾਉਣਾ, ਤੇ ਉਹ ਮੈਂ ਹਿੰਦੂਆਂ ਦੇ ਗੁਰੂਆਂ ਦੀਆਂ ਪਾਈਆਂ ਹੁੰਦੀਆਂ, ਜਿੱਦਾਂ ਕ੍ਰਿਸ਼ਨ ਮਹਾਰਾਜ ਦੀ, ਰਾਮ ਜੀ ਦੀ ਤੇ ਹਨੂਮਾਨ ਜੀ ਦੀ, ਹੋਰ ਵੀ ਇਹਨਾਂ ਦੀਆਂ ਫੋਟੋ ਵੀਡੀਓ ਪਾਈਆਂ ਹੁੰਦੀਆਂ। ਤੇ ਮੁਸਲਮਾਨਾਂ ਦੇ ਵੀ ਮੈਂ ਆਪਣੇ ਮਸਜਿਦ ਦੀਆਂ ਪਾਈਆਂ ਹੁੰਦੀਆਂ, ਤੇ ਹਿੰਦੂਆਂ ਦੀ ਮਾਤਾ ਦੀ ਵੀ, ਵੈਸ਼ਨੋ ਦੇਵੀ ਦੀ, ਹੋਰ ਵੀ ਇੱਦਾਂ ਮਾਤਾ ਦੀਆਂ ਫੋਟੋਆਂ ਵੀ ਪਾਈਆਂ ਹੁੰਦੀਆਂ। ਤੇ ਸਿੱਖਾਂ ਦੀਆਂ ਤੁਹਾਨੂੰ ਪਤਾ ਹੀ ਆ, ਮੈਂ ਗੁਰਦੁਆਰਿਆਂ ਦੀਆਂ ਪਾਉਣਾ ਹੀ ਪਾਉਣਾ। ਇੱਕ ਮੇਰਾ ਦੋਸਤ ਆ ਫਤਿਹਾਬਾਦ, ਉਹਦੀ ਮੋਬਾਈਲਾਂ ਦੀ ਦੁਕਾਨ ਆ ਤੇ AS, ਉਹ ਮੈਨੂੰ ਕਹਿੰਦਾ ਵੀ ਤੁਸੀਂ ਇਹ ਦੱਸੋ ਬਈ ਤੁਸੀਂ ਮੰਨਦੇ ਕਿਹਨੂੰ ਜੇ? ਮੈਂ ਕਿਹਾ ਮੈਂ ਕਿਸੇ ਨੂੰ ਨਹੀਂ ਮੰਨਦਾ। ਕਹਿੰਦਾ ਕਿਸੇ ਨੂੰ ਨਹੀਂ ਮੰਨਦਾ? ਕਹਿੰਦਾ ਜ਼ਰੂਰ ਮੰਨਣਾ ਚਾਹੀਦਾ ਕਿਸੇ ਨੂੰ ਕਿਸੇ ਨੂੰ। ਮੈਂ ਕਿਹਾ ਵੀ ਮੈਂ ਤੇ ਕਿਸੇ ਨੂੰ ਨਹੀਂ ਮੰਨਦਾ। ਤੇ ਮੈਂ ਕਿਹਾ ਵੀ ਅਸਲ ਦੇ ਵਿੱਚ ਇਹ ਤੂੰ ਮੈਨੂੰ ਸਵਾਲ ਕੀਤਾ ਕਿਉਂ, ਪੁੱਛਿਆ ਕਿਉਂ? ਉਹ ਕਹਿੰਦਾ ਵੀ ਮੈਂ ਵੇਹਨਾ ਭਈ ਉਹਦਾ ਨੰਬਰ ਮੇਰੇ ਕੋਲ ਫੀਡ ਆ, ਤੇ ਜਿਹੜੀ ਮੈਂ ਵੀਡੀਓ ਪਾਉਣਾ, ਫੋਟੋ ਪਾਉਣਾ, ਉਹਦੇ ਕੋਲ ਪਹੁੰਚ ਜਾਂਦੀ। ਉਹ ਮੈਨੂੰ ਕਹਿੰਦਾ ਵੇਹਨਾ ਵੀ ਤੂੰ ਮਾਤਾ ਦੀਆਂ ਫੋਟੋ ਪਾਈਆਂ ਹੁੰਦੀਆਂ ਵਾ, ਮੁਸਲਮਾਨਾਂ ਦੀਆਂ ਮਸਜਿਦ ਦੀਆਂ ਫੋਟੋ ਪਾਈਆਂ ਹੁੰਦੀਆਂ ਵਾ, ਤੇ ਆਪਣੇ ਗੁਰੂਆਂ ਦੀਆਂ, ਸਿੱਖਾਂ ਦੀਆਂ ਪਾਈਆਂ ਹੁੰਦੀਆਂ, ਹਿੰਦੂਆਂ ਦੇ ਗੁਰੂਆਂ ਦੀ, ਰਾਮਚੰਦਰ ਜੀ ਦੀ, ਕ੍ਰਿਸ਼ਨ ਮਹਾਰਾਜ ਦੀ, ਗਣੇਸ਼ ਜੀ ਦੀ, ਸਾਰਾ ਕੁਛ ਹੀ ਤੂੰ ਮਿਕਸ ਕਰਕੇ ਪਾਇਆ ਹੁੰਦਾ ਆਪਣੇ ਫੇਸਬੁੱਕ ਤੇ। ਮੈਂ ਕਿਹਾ ਵੀ ਦੋਸਤਾ, ਮੈਂ ਤੇ ਕਿਸੇ ਨੂੰ ਨਹੀਂ ਮੰਨਦਾ। ਕਹਿੰਦਾ ਵੀ ਨਹੀਂ, ਮੰਨਣਾ ਚਾਹੀਦਾ ਕਿਸੇ ਨਾ ਕਿਸੇ। ਮੈਂ ਕਿਹਾ ਫਿਰ ਸੁਣ ਲੈ ਗੱਲ ਮੇਰੀ, ਮੈਂ ਉਹਨੂੰ ਮੰਨਦਾ ਜਿਹਨੇ ਇਹਨਾਂ ਸਭ ਨੂੰ ਬਣਾ ਕੇ ਇਸ ਜ਼ਮੀਨ ਤੇ ਭੇਜਿਆ। ਬ੍ਰਹਮਾ, ਵਿਸ਼ਨੂੰ, ਮਹੇਸ਼, ਕ੍ਰਿਸ਼ਨ ਮਹਾਰਾਜ, ਰਾਮਚੰਦਰ ਜੀ, ਗੁਰੂ ਨਾਨਕ ਦੇਵ ਜੀ ਤੇ ਯਿਸੂ ਮਸੀਹ, ਜਿੰਨੇ ਵੀ ਦੇਵਤੇ ਇਸ ਜ਼ਮੀਨ ਤੇ ਆਏ ਆ ਨਾ, ਮੈਂ ਉਹਨੂੰ ਕਿਹਾ ਮੈਂ ਉਹਨੂੰ ਮੰਨਦਾ ਵਾਂ ਜਿਹਨੇ ਇਹਨਾਂ ਨੂੰ ਇਸ ਜ਼ਮੀਨ ਤੇ ਭੇਜਿਆ, ਸਿਰਫ ਇੱਕ ਨੂੰ, ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ।
ਇਹਦਾ ਮਤਲਬ ਹੈ ਜਿਹੜਾ ਇੱਕ ਓਂਕਾਰ ਆ, ਉਹ ਹੀ ਸਤਿਨਾਮ ਆ। ਜਿਹੜਾ ਇੱਕ ਓਂਕਾਰ ਆ, ਉਹ ਹੀ ਸੱਚਾ ਔਰ ਸੱਤ ਆ ਔਰ ਉਹ ਹੀ ਨਾਮ ਹੈ। ਇਹਦਾ ਮਤਲਬ ਇਹ ਆ। ਮੈਂ ਕਿਹਾ ਮੈਂ ਸਿਰਫ ਰੱਬ ਨੂੰ ਮੰਨਦਾ, ਅਕਾਲ ਪੁਰਖ ਨੂੰ ਮੰਨਦਾ, ਰੱਬ ਨੂੰ ਮੰਨਦਾ। ਤੇ ਕਹਿੰਦਾ ਵੀ ਠੀਕ ਆ। ਤੇ ਮੈਂ ਕਿਹਾ ਵੀ ਉਹਦਾ ਮੰਨ ਗਿਆ ਇਹ ਗੱਲ ਨੂੰ ਵੀ ਵਧੀਆ ਗੱਲ ਆ, ਸਾਰੇ ਧਰਮਾਂ ਨੂੰ ਮੰਨਣਾ ਚਾਹੀਦਾ ਵਾ। ਤੇ ਮੈਂ ਕਿਹਾ ਮੈਂ ਸਾਰਿਆਂ ਧਰਮਾਂ ਨੂੰ ਮੰਨਦਾ, ਰੱਬ ਨੂੰ ਵੀ ਮੰਨਦਾ ਤੇ ਸਾਰੇ ਧਰਮਾਂ ਨੂੰ ਵੀ ਮੰਨਦਾ। ਜਦੋਂ ਆਪਾਂ ਸਾਰੇ ਧਰਮਾਂ ਨੂੰ ਮੰਨ ਲਿਆ ਤੇ ਸਮਝੋ ਵੀ ਆਪਾਂ ਰੱਬ ਨੂੰ ਮੰਨ ਲਿਆ, ਕਿਉਂਕਿ ਉਹ ਪਰਮੇਸ਼ਰ ਦੇ ਚਾਰੇ ਧਰਮ ਬਣਾਏ ਆ ਨਾ। ਹਿੰਦੂਆਂ ਦਾ ਧਰਮ, ਸਿੱਖਾਂ ਦਾ ਧਰਮ, ਮੁਸਲਮਾਨਾਂ ਦਾ ਧਰਮ, ਕ੍ਰਿਸਚਨਾਂ ਦਾ ਧਰਮ, ਇਹ ਪਰਮੇਸ਼ਰ ਦਾ ਅਕਾਲ ਪੁਰਖ ਦਾ ਹੀ ਬਣਾਇਆ ਨਾ। ਇੱਕ ਸੰਤ ਹੈ, ਉਹ ਕਹਿੰਦਾ ਹੁੰਦਾ ਵੀ ਮੈਂ ਪਰਮੇਸ਼ਰ ਨੂੰ ਮਿਲਿਆ ਤੇ ਪਰਮੇਸ਼ਰ ਨੇ ਮੈਨੂੰ ਕਿਹਾ ਸੀ ਕਿ ਤੂੰ ਜ਼ਮੀਨ 'ਤੇ ਜਾ ਕੇ ਤੇ ਇਹ ਗੱਲ ਕਹਿਣੀ ਆ ਕਿ ਤੂੰ ਪ੍ਰਚਾਰ ਕਰਨਾ ਮੇਰੇ ਨਾਂ ਦਾ, ਕਹਿਣਾ ਕਿ ਇੱਕ ਤੂੰ ਸੱਚਾ ਤੇ ਤੇਰਾ ਨਾਮ ਸੱਚਾ, ਇੱਕ ਤੂੰ ਸੱਚਾ, ਤੇਰਾ ਨਾਂ ਸੱਚਾ। ਉਹ ਸੰਤ ਕਾਫੀ ਉਹਦੇ ਕੋਲ ਸੰਗਤ ਆ, ਬਹੁਤ ਸੰਗਤ ਉਹਨੂੰ ਮੰਨਦੀ ਆ। ਇਸ ਕਰਕੇ ਮੈਂ ਤਾਂ ਸਿਰਫ ਉਸ ਇੱਕ ਰੱਬ ਨੂੰ ਮੰਨਦਾ ਵਾਂ ਜਿਹਨੇ ਸਾਰੇ ਧਰਮਾਂ ਨੂੰ ਬਣਾਇਆ ਤੇ ਸਾਰੇ ਧਰਮਾਂ ਦੇ ਗੁਰੂਆਂ ਨੂੰ ਬਣਾਇਆ। ਤੇ ਦੋਸਤੋ, ਜੇ ਫਿਰ ਵੀ ਮੇਰੇ ਕੋਲ ਕੋਈ ਮਾੜੀ ਕਿਸੇ ਧਰਮ ਦੇ ਖਿਲਾਫ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਤੁਹਾਡੇ ਸਾਰਿਆਂ ਤੋਂ, ਸਾਰੇ ਧਰਮਾਂ ਦੇ ਲੋਕਾਂ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।